ਇਸ ਵਕਤ ਅਸੀਂ jalandhar ਦੇ ਸ਼ਮਸ਼ਾਨ ਘਾਟ ਵਿਖੇ ਮੌਜੂਦ ਹਾਂ, ਮਾਡਲ ਟਾਊਨ ਦੇ, ਜਿੱਥੇ ਇਸ ਵਕਤ ਮਹਿੰਦਰ ਸਿੰਘ ਕੇਪੀ ਦੇ ਪੁੱਤਰ ਰਿਚੀ ਕੇਪੀ ਦੀ ਅੰਤਿਮ ਸੰਸਕਾਰ ਦੀਆਂ ਰਸਮਾਂ ਹੋ ਰਹੀਆਂ। ਮਾਡਲ ਟਾਊਨ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਮੌਜੂਦ ਨੇ, ਬਲਬੀਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਪੀ ਪਰਿਵਾਰ ਤੇ ਅੱਜ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ, ਪਰ ਕਰਤੇ ਪੁਰਖ ਵਾਹਿਗੁਰੂ ਦਾ ਹੁਕਮ ਹੈ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੇ ਸਿਉ ਕੀਜੈ।
ਬਹੁਤ
ਮਰਨ ਲਿਖਾਏ ਮੰਡਲ ਮੈਂ ਆਏ, ਜੀਵਨ ਸਾਜੇ ਮਾਈ। ਮੌਤ ਦਾ ਸਮਾਂ ਦਰਗਾਹ ਵਿੱਚ ਉਨੀਤ ਕੀਤਾ ਜਾਂਦਾ ਹੈ। ਜਿੰਨੀ ਪਰਮਾਤਮਾ ਨੇ ਸਵਾਸ ਦਿੱਤੇ ਨੇ, ਉਹ ਪੂਰੇ ਹੋਣ ਤੇ ਇਸ ਸੰਸਾਰ ਤੋਂ ਜਾਣਾ ਪੈਂਦਾ ਹੈ। ਜੋ ਉਪਜਿਓ ਸੋ ਬਿਨਸੈ, ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਏ ਲੈ ਛਾੜ ਸਗਲ ਜੰਜਾਲ। ਸਭ ਤੋਂ ਵੱਡਾ ਦੁੱਖ ਇਹ ਹੁੰਦਾ ਹੈ, ਕਿਸੇ ਬਾਪ ਦੇ ਸਾਹਮਣੇ ਉਸ ਦੇ ਪੁੱਤਰ ਦੀ ਮੌਤ ਤੇ ਬਾਪ ਦੇ ਕੰਧਿਆਂ ਉੱਤੇ ਪੁੱਤਰ ਦੀ ਅਰਥੀ ਉੱਠੇ, ਇਸ ਨਾਲੋਂ ਵੱਡਾ ਸੰਸਾਰ ਵਿੱਚ ਹੋਰ ਕੋਈ ਦੁੱਖ ਹੋ ਨਹੀਂ ਸਕਦਾ।
ਨਾ ਕੋਈ ਦੁੱਖ ਨਹੀਂ ਹੁੰਦਾ। ਬਿਲਕੁਲ ਠੀਕ।
ਚਾਰ ਦੁੱਖ ਨੇ: ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲਏ ਤਨ ਧਾਏ, ਵੈਦ ਨ ਭੋਲੇ ਦਾਰੂ ਲਾਏ। ਇਹ ਪਰਮੇਸ਼ਰ ਦਾ ਹੁਕਮ ਹੈ। ਗੁਰੂ ਕਿਰਪਾ ਕਰੇ ਸਰਦਾਰ ਮਹਿੰਦਰ ਸਿੰਘ ਕੇਪੀ ਤੇ ਸਾਰੇ ਕੇਪੀ ਪਰਿਵਾਰ, ਰਿਸ਼ਤੇਦਾਰ ਸੰਬੰਧੀ ਜਿੰਨੀ ਵੀ ਸੰਗਤ ਆਈ ਹੈ, ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਬਿਲਕੁਲ।
ਤੇਰਾ ਭਾਣਾ ਤੂੰ ਹੀ ਮਨਾਏ, ਜਿਸ ਨੂੰ ਹੋਏ ਦਿਆਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਹਰੇਕ ਅੱਖ ਉਹ ਨਮ ਹੈ ਇਸ ਵਕਤ ਜੋ ਇੱਥੇ ਪਹੁੰਚੀ ਹੈ। ਰਿਸ਼ਤੇਦਾਰ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਦੇ ਵਿੱਚ ਬੀਬੀਆਂ ਵੀ ਮੌਜੂਦ ਨੇ। ਬਹੁਤ ਵੱਡਾ ਦੁੱਖ ਕੇਪੀ ਸਾਹਿਬ ਦੇ ਉੱਤੇ, ਪਰਿਵਾਰ ਦੇ ਵਿੱਚ ਕਹਿੰਦੇ ਉਹਦੇ ਵਿਆਹ ਦੀਆਂ ਵੀ ਤਿਆਰੀਆਂ, ਗੱਲਾਂ ਚੱਲਦੀਆਂ ਸੀ।
ਬਿਲਕੁਲ ਬਿਲਕੁਲ, ਏਜ ਏਜ ਹੋ ਚੁੱਕੀ ਸੀ, ਹੁਣ ਮੈਰਿਜ ਦੀ ਤਿਆਰੀ ਕਰਦੇ ਪਏ, ਸੋਚਦੇ ਪਏ ਸੀ ਕਿ ਮੈਰਿਜ ਕਰ ਦੇਣੀ ਹੈ। ਬਸ ਜੀ।
ਪਾਣੀ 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 ਪੀਓ। ਤੁਹਾਡੇ ਇਹ ਕੀ ਲੱਗ ਰਹੇ ਸੀਗੇ ਕੇਪੀ ਸਾਹਿਬ ਦੇ ਜਿਹੜੇ ਬੇਟੇ ਰਿਸ਼ਤੇਦਾਰ?
ਮੇਰੇ ਬ੍ਰਦਰ ਕੇਪੀ ਸਾਹਿਬ, ਇਹ ਮੇਰਾ ਭਤੀਜਾ ਸੀ।
ਹੱਥਾਂ 'ਚ ਪਾਲਿਆ ਅੱਜ।
ਹਾਂਜੀ, ਬਿਲਕੁਲ, ਸਾਡੇ ਬੱਚਿਆਂ ਵਾਂਗ ਗੋਦੀ 'ਚ ਪਲਿਆ ਸਾਡਾ ਬੱਚਾ ਸੀਗਾ।
ਬੱਚਾ
ਦੋ ਬੇਟੀਆਂ ਤੋਂ ਬਾਅਦ ਹੋਇਆ ਸੀ।
ਸੁੱਖਾਂ ਸੁੱਖ ਸੁੱਖ ਕੇ ਲਿਆ।
ਬਿਲਕੁਲ, ਸੁੱਖਾ ਸੁੱਖ ਸੁੱਖੀ, ਬੜੇ ਪਿਆਰ ਨਾਲ ਪਾਲਿਆ ਸੀ। ਕਦੇ ਏਦਾਂ ਦਾ ਹੱਥ ਨਹੀਂ। ਬਹੁਤ ਵਧੀਆ ਨੇਚਰ ਸੀ, ਬਹੁਤ ਵਧੀਆ, ਇੰਨਾ ਇੰਟੈਲੀਜੈਂਟ ਬੱਚਾ ਦੁਨੀਆ 'ਚ ਨਹੀਂ ਸਾਨੂੰ ਮਿਲਣਾ, ਸਾਨੂੰ ਕਿਤੇ ਨਹੀਂ ਮਿਲਣਾ ਏਦਾਂ ਦਾ ਬੱਚਾ।
भैया, वो अकेले लॉन में कभी खेले नहीं है, मुझे आंसू से कोई
ਅਸੀਂ ਕਿਤੇ ਵੀ ਲੱਭ ਨਹੀਂ ਸਕਦੇ।
जाके गाय की बच्ची खोल के।
ਸਾਡੇ ਆਪਣੇ ਬੱਚੇ ਵੀ ਨਹੀਂ ਏਦਾਂ ਦੇ ਹੋ ਸਕਦੇ ਜਿੱਦਾਂ ਦਾ ਉਹ ਸੀਗਾ। ਇੰਨਾ ਪਿਆਰਾ ਬੱਚਾ, ਪਰਮਾਤਮਾ ਤੈਨੂੰ ਕਿਉਂ ਚੰਗਾ ਲੱਗਾ, ਉਹੀ ਕਿਉਂ ਨਹੀਂ ਚੰਗਾ ਲੱਗਾ? ਅਸੀਂ ਕਹਿੰਦੇ ਸਾਡਾ ਬੱਚਾ ਸਾਨੂੰ ਕਿਤੇ ਵਾਪਸ ਮਿਲ ਜਾਵੇ ਇੰਨੀ ਦੁਨੀਆ ਦੇ ਵਿੱਚੋਂ। ਸਾਡੇ ਭਰਾ ਦੇ ਘਰ ਅੱਜ ਖਾਲੀ ਹੋ ਗਿਆ, ਸਾਡਾ ਭਰਾ ਇਕੱਲਾ ਰਹਿ ਗਿਆ।
ਦੋਨੋਂ ਹੀ ਹੁੰਦੇ ਸੀ ਘਰ ਦੇ ਵਿੱਚ ਕੇਪੀ ਸਾਹਿਬ ਦੇ।
ਹਾਂਜੀ, ਬਿਲਕੁਲ ਦੋਨੋਂ, ਬਿਲਕੁਲ ਦੋਨੋਂ ਹੁੰਦੇ ਸੀ, ਹਾਂਜੀ।
ਵਾਹਿਗੁਰੂ ਬਲ ਬਖਸ਼ਣ।
ਪਰਮਾਤਮਾ ਨੂੰ ਸਵਰਗਾਂ 'ਚ ਵਾਸਾ ਦੇਵੇ ਮੇਰੇ ਬੱਚੇ ਦਾ। ਬਹੁਤ ਵਧੀਆ ਨੇਚਰ ਸੀ ਮੇਰੇ ਬੱਚੇ ਦੀ, ਬਹੁਤ ਵਧੀਆ, ਇੰਨਾ ਇੰਟੈਲੀਜੈਂਟ ਬੱਚਾ ਸੀ।
ਪਰਿਵਾਰ ਦੇ ਜੋ ਇਸ ਵਕਤ ਦੇ ਜਜ਼ਬਾਤ ਨੇ, ਜੋ ਉਹਨਾਂ ਦਾ ਦੁੱਖ ਹੈ, ਉਹ ਉਹੀ ਇਸ ਵਕਤ ਜਿਹੜੇ ਨੇ ਕਿ ਉਹ ਸਮਝ ਸਕਦੇ ਨੇ, ਕਿਉਂਕਿ ਇਹ ਘੜੀ ਹੀ ਇੱਕ ਇਹੋ ਜਿਹੀ ਹੈ ਜਿਸ ਤੇ ਕਿਸੇ ਦਾ ਜ਼ੋਰ ਨਹੀਂ, ਪਰ ਵਾਹਿਗੁਰੂ ਦਾ ਇਹ ਭਾਣਾ ਮੰਨਣਾ ਪਏਗਾ। ਤਮਾਮ ਉਹ ਸ਼ਖਸੀਅਤਾਂ ਇਸ ਵਕਤ ਇੱਥੇ ਪਹੁੰਚੀਆਂ ਹੋਈਆਂ, ਰਾਜਨੀਤਿਕ ਗਲਿਆਰੇ ਹੋਣ ਚਾਹੇ ਕੋਈ ਪ੍ਰਸ਼ਾਸਨ ਹੋਵੇ, ਕਿਉਂਕਿ ਇਹ ਦੁੱਖਾਂ ਦਾ ਪਹਾੜ ਜਿਸ ਤਰੀਕੇ ਦੇ ਨਾਲ ਕੇਪੀ ਪਰਿਵਾਰ ਦੇ ਉੱਤੇ ਟੁੱਟਿਆ, ਕਦੇ ਨਾ ਪੂਰਾ ਹੋਣ ਵਾਲਾ ਘਾਟਾ ਜੋ ਇਸ ਵਕਤ ਕੇਪੀ ਸਾਹਿਬ ਨੂੰ ਪਿਆ ਹੈ। ਸਕੇ ਸੰਬੰਧੀ ਰਿਸ਼ਤੇਦਾਰ ਵੀ ਗੱਲਾਂ ਕਰਦੇ ਸੀਗੇ ਕਿ ਤਿਆਰੀਆਂ ਤਾਂ ਕਿਸੇ ਹੋਰ ਕੰਮ ਦੀਆਂ ਹੋ ਰਹੀਆਂ ਸੀ ਘਰ ਦੇ ਵਿੱਚ, ਪਰ ਧੀਰ ਸਾਹਿਬ ਜਵਾਨ ਪੁੱਤ ਦਾ ਇਸ ਤਰੀਕੇ ਦੇ ਨਾਲ ਦਰਦਨਾਕ ਹਾਦਸੇ 'ਚ ਚੱਲ ਜਾਣਾ ਸ਼ਬਦ ਬਿਲਕੁਲ ਨਹੀਂ ਹੈ। ਕਿਸ ਤਰੀਕੇ ਨਾਲ ਇਸ ਦੁੱਖ ਨੂੰ ਜਿਹੜਾ ਕਿ ਉਹ ਵੰਡਿਆ ਜਾਵੇ।
ਇਹ ਤਾਂ ਸਾਰੇ, ਮੈਂ ਕਹਿੰਦਾ ਸਾਰੇ ਸ਼ਹਿਰ ਦਾ ਦੁੱਖ ਬਣ ਗਿਆ।
ਬਿਲਕੁਲ
ਔਰ ਇਹ ਬਹੁਤ ਸ਼ਰੀਫ ਸਿਆਸਤਦਾਨ, ਬਹੁਤ ਵਧੀਆ ਆਦਮੀ, ਬਹੁਤ ਵਧੀਆ ਪਰਿਵਾਰ, ਸ਼ਹੀਦਾਂ ਦਾ ਪਰਿਵਾਰ, ਔਰ ਬਹੁਤ ਵੱਡੇ ਧੱਕੇ ਇਸ ਪਰਿਵਾਰ ਨੂੰ ਲੱਗੇ ਆ।
ਬਿਲਕੁਲ ਠੀਕ ਹੈ। ਹਾਂ,
ਔਰ ਇਹ ਮੈਂ ਸਮਝਦਾ ਸਭ ਤੋਂ ਵੱਡਾ ਧੱਕਾ, ਇਹ ਸਹਿਣਯੋਗ ਨਹੀਂ ਹੈ।
ਬਿਲਕੁਲ ਠੀਕ,
ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਪ੍ਰਦਾਨ ਕਰੇ।
ਬਿਲਕੁਲ ਠੀਕ। ਹਰੇਕ ਉਹ ਅੱਖ ਨਾਮ ਹੈ। ਕਾਲੀਆ ਸਾਹਿਬ, ਸ਼ਬਦਾਂ ਦੇ ਵਿੱਚ ਕਦੇ ਨਹੀਂ ਬਿਆਨ ਹੋਣਾ ਇਹੋ ਜਿਹਾ ਜਿਹੜਾ ਘਾਟਾ ਵਾ, ਇਹੋ ਜਿਹਾ ਦੁੱਖ ਹੈ। ਭੰਡਾਰੀ ਸਾਹਿਬ ਉਦਾਂ ਦੱਸਦੇ ਪਏ ਸੀ, ਕਹਿੰਦੇ ਰੱਬ ਨੇ ਧੱਕਾ ਕਰ ਲਿਆ, ਥੋੜਾ ਜਿਹਾ ਤਾਂ ਰਹਿਮ ਕਰ।
ਬਿਲਕੁਲ ਬਿਲਕੁਲ। ਕਹਿੰਦੇ ਨੇ ਵੀ ਤੈਂ ਕੀ ਦਰਦ ਨਾ ਆਇਆ, ਜੋ ਕੁਦਰਤ ਨੂੰ ਉਲਾਹਨਾ ਦੇਣ ਨੂੰ ਦਿਲ ਕਰਦਾ ਹੈ, ਕਿਉਂਕਿ ਮੋਬਾਈਲ ਹੀ ਕਾਲ ਬਣ ਗਿਆ, ਵਾਪਸ ਲੌਟਾਣਾ, ਘਰ ਆ ਗਿਆ, ਬਸ ਹੋਣੀ ਕਿੱਥੇ ਲੈ।
ਹੁਣ ਹੀ ਲੈ ਗਈ ਉਹਨੂੰ ਵਿਚਾਰੇ ਨੂੰ, ਹੁਣੇ ਖਿੱਚ ਕੇ ਲੈ ਗਏ।
ਸੋ ਐਸਾ ਤਾਂ ਕਿਸੇ ਦੁਸ਼ਮਣ ਨਾਲ ਵੀ ਨਾ ਕਰੇ। ਔਰ ਇਹ ਬਹੁਤ ਵੱਡਾ ਝਟਕਾ ਹੈ, ਉਹਨਾਂ ਦੀ ਧਰਮ ਪਤਨੀ ਦਾ ਹੋਇਆ, ਉਹਨਾਂ ਦੇ ਬੇਟੇ ਦਾ ਹੋਇਆ, ਕਿਉਂਕਿ ਬੇਟਾ ਜਿਹੜਾ ਹੈਗਾ ਬਾਪ ਦੀ ਬੁਢਾਪੇ ਦੀ ਲਾਠੀ ਹੁੰਦੀ, ਲਾਠੀ ਟੁੱਟ ਲਾਠੀ ਟੁੱਟ ਲਾਠੀ ਟੁੱਟ।
ਵਿਰਾਸਤ ਹੁੰਦੇ ਨੇ ਪੁੱਤਰ। ਮੈਨੂੰ ਉਹਨਾਂ ਦੇ ਚਾਚੀ ਮਿਲੇ, ਕਹਿੰਦੇ ਸੁੱਖਾਂ ਸੁੱਖ ਸੁੱਖ ਕੇ ਮੰਗਿਆ ਸੀ, ਪਰਿਵਾਰ 'ਚ ਤਾਂ ਵਿਆਹ ਦੀਆਂ ਗੱਲਾਂ ਹੁੰਦੀਆਂ ਪਈਆਂ ਸੀ, ਇਕੱਠ ਹੋਰ ਕਰਨ ਦੀਆਂ ਤਿਆਰੀਆਂ ਸੀ, ਪਰ ਨਹੀਂ ਪਤਾ ਸੀ ਆਪ
ਬਹੁਤ ਹੀ ਦੁੱਖ ਦੀ ਘੜੀ ਹੈ ਔਰ ਹੁਣ ਤਾਂ ਈਸ਼ਵਰ ਨੂੰ ਵੀ ਲਾਂਭਾ ਦੇਣ ਦਾ ਮਨ ਕਰਦਾ ਵੀ ਕੇਪੀ
ਵੀ ਉਹਨਾਂ ਨੂੰ ਗੋਲੀਆਂ ਲੱਗੀਆਂ ਸਰ ਨਾਲ ਪਹਿਲੀ ਵਾਰੀ, ਪੰਜਾਬ ਦੇ ਪਹਿਲੇ ਸ਼ਹੀਦ ਸੀ। ਇਹ ਝੋਲੀ 'ਚ ਸੀ ਉਹ ਟਾਈਮ, ਮੇਰੇ ਅੱਖਾਂ ਨਾਲ ਵੇਖਿਆ, ਇਹ ਝੋਲੀ ਸੀ ਤੇ ਸ਼ੀਸ਼ੇ ਵਿੱਚੋਂ ਗੋਲੀਆਂ ਮਾਰੀਆਂ ਸਟੇਨ ਗਨ ਨਾਲ ਤੇ ਸਰਦਾਰ ਜੀ ਨੂੰ ਸਾਰੀ ਛਾਤੀ ਤੇ ਲੱਗ ਗਈ ਆ ਔਰ ਇਹਨੂੰ ਇੱਕ ਛਰਾ ਵੀ ਨਹੀਂ ਲੱਗਿਆ।
ਉਹਦੇ ਸਵਾਸ ਹੁਣ ਪੂਰੇ ਹੋਣੇ ਸੀਗੇ।
ਹਾਂ, ਬਸ ਇਹੀ ਹੈ।
ਛੱਬੀ ਸਾਲ ਜੀਣਾ ਸੀ ਜ਼ਿੰਦਗੀ, ਉਦੋਂ ਦੋ ਕੁ ਸਾਲ ਉਮਰ ਸੀ ਸਿਰਫ।
ਬਿਲਕੁਲ
ਦੋ ਸਾਲ ਦੀ ਉਮਰ ਵਿੱਚ ਮੈਂ ਉਹ ਸੀਨ ਅੱਖਾਂ ਨਾਲ ਦੇਖਿਆ ਕਿ ਝੋਲੀ ਵਿੱਚ ਬੈਠਾ ਸੀ ਸਰਦਾਰ ਜੀ ਤੇ ਉਦੋਂ ਬਚ ਗਿਆ।
ਔਰ ਪੰਜਾਬ ਦੇ ਪਹਿਲੇ ਸ਼ਹੀਦ ਸੀ ਸਰਦਾਰ ਦਰਸ਼ਨ ਸਿੰਘ ਕੇਪੀ।
ਬਿਲਕੁਲ ਬਿਲਕੁਲ, ਬਹੁਤ ਦੇਣ ਹੈ ਇਸ ਪਰਿਵਾਰ ਦੀ, ਪੂਰੇ ਪੰਜਾਬ ਸਮਾਜ ਨੂੰ ਬਹੁਤ ਦੇਣ ਹੈ। ਰਾਜਨੀਤਿਕ ਸ਼ਖਸੀਅਤਾਂ ਪਹੁੰਚੀਆਂ ਨੇ, ਮਨੋਰੰਜਨ ਕਾਲੀਆ ਸਾਹਿਬ ਇੱਥੇ ਮੌਜੂਦ ਨੇ, ਕੇਡੀ ਭੰਡਾਰੀ ਸਾਹਿਬ ਮੌਜੂਦ। ਤੁਹਾਡਾ ਨਾਮ ਕੀ ਹੈ ਜਨਾਬ?
ਹਰੀਸ਼ ਕੁਮਾਰ ਅਰੋੜਾ, ਦਿੱਲੀ ਤੋਂ।
ਦਿੱਲੀ ਤੋਂ ਆਏ ਤੁਸੀਂ, ਇਹਨਾਂ ਦੇ ਰਿਸ਼ਤੇ ਹਰੀਸ਼ ਕੁਮਾਰ ਅਰੋੜਾ ਆਏ ਨੇ, ਜੋ ਦੱਸ ਰਹੇ ਨੇ ਯਾਦਾਂ ਰਹਿ ਜਾਂਦੀਆਂ ਨੇ ਅਕਸਰ, ਪਰ ਜੋ ਇਸ ਪਰਿਵਾਰ ਦੇ ਇਸ ਵਕਤ ਸਥਿਤੀ ਹੈ, ਜੋ ਪਰਿਵਾਰ ਦੇ ਨਾਲ ਇਸ ਵਕਤ ਸਥਿਤੀ ਬਣੀ ਹੋਈ ਹੈ, ਰਠੌਰ ਸਾਹਿਬ, ਇਸ ਜਗ੍ਹਾ ਤੇ ਆ ਕੇ ਕਹਿੰਦੇ ਸਭ ਕੁਝ ਹਾਰ ਜਾਂਦਾ ਬੰਦਾ, ਪਰ ਇਸ ਉਮਰ ਦੇ ਵਿੱਚ ਜਿਸ ਤਰੀਕੇ ਨਾਲ ਇਹ ਘਾਟਾ ਪੈਣਾ ਕਦੀ ਨਹੀਂ ਪੂਰਾ ਹੋਣਾ, ਨਾ ਸ਼ਬਦਾਂ 'ਚ ਬਿਆਨ।
ਹਾਂਜੀ, ਹਰੀਸ਼ ਕੁਮਾਰ ਅਰੋੜਾ।
ਬੜੀ ਦਰਦਨਾਕ ਦੁਰਘਟਨਾ ਹੈ ਔਰ ਪੂਰੇ jalandhar ਸ਼ਹਿਰ ਨੂੰ ਦੁੱਖ ਹੈ ਜੀ ਇਸ ਸਾਰੀ ਦੁਰਘਟਨਾ ਦਾ। ਦੋ ਮਿੰਟ ਪਹਿਲੇ ਇੱਥੇ ਹੀ ਆਪਸ ਚਰਚਾ ਹੋ ਰਹੀ ਸੀ ਕਿ ਵਕਤ ਹੈ ਜਦੋਂ ਸਮਾਜਿਕ ਤੌਰ ਤੇ ਜਾਗਰੂਕਤਾ ਲੈ ਕੇ ਆਉਣ ਦਾ, ਬੱਚਿਆਂ ਨੂੰ ਸਮਝਾਉਣ ਦਾ। ਬੜੀ ਬੜੀ ਗੱਡੀਆਂ ਆ ਗਈਆਂ, ਤੇਜ਼ ਚੱਲਣ ਵਾਲੀਆਂ ਗੱਡੀਆਂ ਆ ਗਈਆਂ ਔਰ ਸ਼ਹਿਰ ਦੇ ਰਸਤੇ ਸੜਕਾਂ ਐਸੀਆਂ ਨਹੀਂ ਹੈ ਕਿ ਇੰਨੀ ਛੋਟੀ ਸੜਕ ਤੇ ਸਪੀਡ ਨਾਲ ਕੋਈ
ਸੋਚਣ ਤੇ ਵਿਚਾਰ ਕਰਨ ਦਾ ਵਿਸ਼ਾ ਬਹੁਤ ਵੱਡਾ।
ਵਿਸ਼ੇ ਹੈ ਵਿਸ਼ੇ ਹੈ ਔਰ ਸਭ ਦਾ ਸਮਝਣਾ ਹੈ, ਲੇਕਿਨ ਮੈਨੂੰ ਲੱਗਦਾ ਹੈ ਇਹਨੂੰ ਇੰਪਲੀਮੈਂਟ ਕਰਨਾ ਬਹੁਤ ਬੜੀ ਜ਼ਰੂਰਤ ਹੈ। ਉਹਦੇ ਵੱਲ ਹਾਲੇ ਕੰਮ ਨਹੀਂ ਹੋ ਰਿਹਾ ਔਰ ਸਕੂਲਾਂ ਕਾਲਜਸ ਤੋਂ ਸ਼ੁਰੂ ਹੋਣਾ ਚਾਹੀਦਾ ਹੈ ਤਾਂ ਕਿ ਬੱਚਿਆਂ ਨੂੰ ਇਹ ਗਿਆਨ ਦਿੱਤਾ ਜਾ ਸਕੇ ਕਿ ਇਸ ਤਰੀਕੇ ਨਾਲ ਜਿਹੜੀ ਹੈ ਰੋਡ ਸੈਂਸ ਜਿਹੜੀ ਹੈ ਜਾਂ ਟ੍ਰੈਫਿਕ ਸੈਂਸ ਜਿਹੜੀ ਹੈ, ਉਹਦੇ ਬਾਰੇ ਜ਼ਰੂਰ ਦੱਸਣਾ ਪਏਗਾ, ਨਹੀਂ ਤੇ ਬਹੁਤ ਬੜੇ ਬੜੇ ਹਾਦਸੇ ਵੈਸੇ ਤੇ ਬਹੁਤ ਸਾਰੇ ਹੁੰਦੇ ਰਹੇ ਨੇ, ਲੇਕਿਨ ਇਸ ਤਰੀਕੇ ਦਾ ਹਾਦਸਾ ਕਿ ਦੋ ਮਿੰਟ ਦੂਰ ਤੋਂ ਇੱਕ ਬੱਚਾ, ਛੋਟੀ ਉਮਰ ਦਾ ਬੱਚਾ, ਜਿਹਦੀ ਜ਼ਿੰਦਗੀ ਹਾਲੇ ਸਾਰੀ ਉਹਦੇ ਅੱਗੇ ਪਈ ਸੀ, ਫਿਊਚਰ ਉਹਦੇ ਅੱਗੇ ਪਿਆ ਸੀ, ਇਸ ਤਰੀਕੇ ਨਾਲ ਦਰਦਨਾਕ ਘਟਨਾ 'ਚ ਉਹਦਾ ਦੇਹਾਂਤ ਹੁੰਦਾ। ਸਾਡੇ ਦਿਲੋਂ ਅਸੀਂ ਸ਼ਰਧਾਂਜਲੀ ਵੀ ਅਰਪਿਤ ਕਰਦੇ ਹਾਂ ਸਾਰੇ ਜਣੇ ਔਰ ਅਫਸੋਸ ਵੀ ਜ਼ਾਹਿਰ ਕਰਦੇ ਹਾਂ ਕਿ ਸਮਾਜ 'ਚ ਬੜਾ ਬਦਲਾਅ ਲੈ ਕੇ ਆਉਣ ਦੀ ਜ਼ਰੂਰਤ ਹੈ।
ਬਿਲਕੁਲ ਠੀਕ ਹੈ। ਜੋ ਇਸ ਹਾਦਸੇ ਦਾ, ਜੋ ਇਸ ਅ, ਸਥਿਤੀਆਂ ਦਾ ਇਸ ਵਕਤ ਕਾਰਨ ਬਣਿਆ, ਉਹਦੇ ਤੇ ਵੀ ਜਿਹੜਾ ਕਿ ਲਗਾਤਾਰ ਜਿਹੜੇ ਸਿਆਸਤਦਾਨ ਨੇ, ਸਿਆਸੀ ਆਗੂ ਨੇ, ਸ਼ਹਿਰ ਵਾਸੀ ਨੇ, ਉਹ ਚਿੰਤਿਤ ਚਿੰਤਿਤ ਨੇ ਕਿ ਇਸ ਤਰੀਕੇ ਦੇ ਨਾਲ ਜਿਹੜੀਆਂ ਨੇ ਕਿ ਉਹ ਸਥਿਤੀਆਂ ਜੋ ਬਣਦੀਆਂ ਨੇ, ਜਿਸ ਤਰੀਕੇ ਦੇ ਨਾਲ ਉਹ ਇਸ ਵਕਤ ਹੋਈਆਂ ਨੇ। ਸਰਦਾਰ ਬਲਜਿੰਦਰ ਸਿੰਘ ਹਮਦਰਦ ਪਹੁੰਚੇ ਨੇ, ਡਾਕਟਰ ਦਲਜੀਤ ਸਿੰਘ ਚੀਮਾ ਮੌਜੂਦ ਨੇ, ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਕਿ ਉਹ ਮੌਜੂਦ ਨੇ ਇਸ ਵਕਤ ਇੱਥੇ। ਤਮਾਮ ਉਹ ਸਿਆਸਤਦਾਨ, ਸਿਆਸੀ ਹਸਤੀਆਂ, ਸਿਆਸਤ ਦੇ ਸਾਰੇ ਉਹ ਵੱਡੇ ਚਿਹਰੇ ਜੋ ਇਸ ਵਕਤ ਇੱਥੇ, ਹਰੇਕ ਉਹ ਵਿਅਕਤੀ ਅੱਜ ਜਿਹੜਾ ਕਿ ਇੱਥੇ ਉਹ ਸ਼ਰਧਾਂਜਲੀ ਜਿਹੜਾ ਹੈ ਕਿ ਉਹ ਕੇਪੀ ਸਾਹਿਬ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਇਸ ਵਕਤ ਇੱਥੇ ਪਹੁੰਚ ਪਹੁੰਚਿਆ ਹੋਇਆ ਦੇਣ ਵਾਸਤੇ ਕਿ ਜਿਸ ਤਰੀਕੇ ਦੇ ਨਾਲ ਇਸ ਵਕਤ ਇੱਥੇ ਸਥਿਤੀ ਜੋ ਬਣੀ ਹੈ। ਚਰਨਜੀਤ ਸਿੰਘ ਚੰਨੀ ਮੌਜੂਦ ਨੇ, ਰਿਸ਼ਤੇਦਾਰ ਉਹਨਾਂ ਦੇ ਉੱਤੇ ਮੌਜੂਦ ਨੇ।
ਚੀਮਾ ਸਾਹਿਬ ਵੀ ਮੌਜੂਦ ਨੇ, ਡਾਕਟਰ ਬਲਜਿੰਦਰ ਸਿੰਘ ਇੱਥੇ ਪਹੁੰਚੇ ਨੇ, ਗਿਲਜੀਆਂ ਸਾਹਿਬ ਵੀ ਪਹੁੰਚੇ ਹੋਏ ਨੇ, ਜਿਹੜੇ ਸਿਆਸਤਦਾਨ ਨੇ ਉਹ ਵੀ ਇੱਥੇ ਲਗਾਤਾਰ ਇੱਥੇ ਪਹੁੰਚੇ ਨੇ। ਸਰਦਾਰ ਬਲਜਿੰਦਰ ਸਿੰਘ ਹਮਦਰਦ ਵੀ ਮੌਕੇ ਤੇ ਇਸ ਵਕਤ ਪਹੁੰਚੇ ਨੇ। ਮੈਂ ਜ਼ਰੂਰ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ। ਹਾਂਜੀ ਹਮਦਰਦ ਸਾਹਿਬ, ਬਹੁਤ ਵੱਡਾ ਘਾਟਾ ਹੈ ਕੇਪੀ ਪਰਿਵਾਰ ਨੂੰ, ਕਿਵੇਂ ਦੇਖਦੇ ਪਏ? ਕਿਉਂਕਿ ਸ਼ਬਦ ਨਹੀਂ ਹੈ ਇਸ ਦੁੱਖ ਨੂੰ ਬਿਆਨ ਕਰਨ ਵਾਸਤੇ।
ਬਹੁਤ ਦੁੱਖ ਦੀ ਘੜੀ ਹੈ। ਮਹਿੰਦਰ ਸਿੰਘ ਕੇਪੀ ਹੋਰਾਂ ਦੇ ਲਈ ਬਹੁਤ ਵੱਡਾ ਸਦਮਾ। ਬੜਾ ਪਿਆਰਾ ਬੱਚਾ ਸੀ, ਬੜਾ ਸਹਿਜ ਵਾਲਾ ਸੀ। ਅਚਾਨਕ ਉਸ ਦੇ ਚਲੇ ਜਾਣ ਨਾਲ ਕੇਪੀ ਹੋਰਾਂ ਨੂੰ, ਸਾਰੇ ਪਰਿਵਾਰ ਨੂੰ, ਸਾਰੇ ਰਿਸ਼ਤੇਦਾਰਾਂ ਨੂੰ ਤੇ ਦੋਸਤਾਂ ਮਿੱਤਰਾਂ ਨੂੰ ਬਹੁਤ ਵੱਡਾ ਧੱਕਾ ਲੱਗਾ। ਬਹੁਤ ਦੁੱਖ ਦੀ ਘੜੀ ਹੈ। ਮੇਰਾ ਯਕੀਨ ਹੈ ਕਿ ਜਿਸ ਤਰ੍ਹਾਂ ਸਿਦਕ ਨਾਲ ਮਹਿੰਦਰ ਹੋਰੀ ਪਹਿਲਾਂ ਚੱਲਦੇ ਰਹੇ ਹੈ, ਇਸ ਗੱਲ ਨੂੰ ਵੀ ਉਹ ਸਿਦਕ ਨਾਲ, ਨਿਮਰਤਾ ਨਾਲ, ਜੋ ਕੁਦਰਤ ਦਾ ਭਾਣਾ ਉਹਨੂੰ ਮੰਨ ਕੇ ਆਪਣੇ ਆਪ ਨੂੰ ਤਕੜੇ ਕਰਨਗੇ ਤੇ ਆਪਣੇ ਜਿਹੜਾ ਉਹਨਾਂ ਦਾ ਰਸਤਾ ਮਿੱਥਿਆ ਉਹ ਤੇ ਜ਼ਰੂਰ ਚੱਲਦੇ ਰਹਿਣਗੇ। ਬਹੁਤ।
ਚੀਮਾ ਸਾਹਿਬ, ਅਸੀਂ ਘਰ ਵੀ ਜ਼ਿਕਰ ਕਰਦੇ ਪਏ, ਤੁਸੀਂ ਦੋ ਤਿੰਨ ਦਿਨ ਪਹਿਲਾਂ ਵੀ ਹੋ ਕੇ ਆਏ ਹੋ, ਸਾਂਝ ਵੀ ਲੰਬੀ ਕੇਪੀ ਸਾਹਿਬ ਨਾਲ, ਪਰ ਅਕਸਰ ਜਿੰਨੇ ਵੀ ਇੱਥੇ ਲੋਕਾਂ ਨੇ ਕਹਿੰਦੇ ਇਸ ਜਗ੍ਹਾ ਤੇ ਆ ਕੇ ਸਾਰਿਆਂ ਦੀ ਬੱਸ ਹੋ ਜਾਂਦੀ ਹੈ, ਇਸ ਤੋਂ ਅੱਗੇ ਕੁਝ ਨਹੀਂ ਚੱਲਦਾ।
ਜਿਸ ਠਾਕਰ ਸਿਉ ਨਾਹੀ ਚਾਰਾ, ਤਾ ਕੋ ਕੀਜੇ ਸਦ ਨਮਸਕਾਰ। ਇਹ ਉਹੀ ਅਵਸਥਾ ਹੈ ਕਿ ਇਹ ਹੁਕਮ ਹਮੇਸ਼ਾ ਸਾਰਿਆਂ ਨੂੰ ਪ੍ਰਵਾਨ ਕਰਨਾ। ਔਰ ਬਹੁਤ ਵੱਡਾ ਸਦਮਾ ਹੈ ਕੇਪੀ ਸਾਹਿਬ ਵਾਸਤੇ, ਬੇਟੀਆਂ ਵਾਸਤੇ, ਸਾਰੇ ਪਰਿਵਾਰ ਵਾਸਤੇ। ਅਰਦਾਸ ਹੀ ਹੈ ਮਹਾਰਾਜ ਤਾਕਤ ਬਖਸ਼ੇ।
ਪਰ ਇੱਕ ਚੀਮਾ ਸਾਹਿਬ, ਇੱਕ ਨਾ ਹੋਰ ਵੀ ਇੱਥੇ ਚਲੋ ਸਵਾਲ ਹੈ, ਪਰ ਲੋਕੀ ਇਸ ਚੀਜ਼ ਤੇ ਵਿਚਾਰ ਵੀ ਕਰਦੇ ਪਏ ਨੇ ਤੇ ਗੰਭੀਰ ਵੀ ਨੇ। ਹਾਦਸੇ ਦਾ ਜੋ ਕਾਰਨ ਬਣਿਆ, ਕਹਿੰਦੇ ਉਹਦੇ ਤੇ ਵੀ ਕਹਿੰਦੇ ਲਾਜ਼ਮੀ ਤੌਰ ਤੇ ਕੰਮ ਹੋਣੇ ਚਾਹੀਦੇ ਨੇ, ਕਿਉਂਕਿ ਇੱਕ ਤੇਜ਼ ਰਫ਼ਤਾਰ ਸੁੱਖਾਂ ਸੁੱਖ ਕੇ ਬੱਚਾ ਲਿਆ ਜਿਸ ਤਰੀਕੇ ਨਾਲ ਦਰਦਨਾਕ ਮੌਤ, ਪਰ ਜੋ ਇੱਕ ਕਾਰਨ ਬਣਿਆ ਕਹਿੰਦੇ ਬੜਾ ਵੱਡਾ ਇੱਕ ਚਿੰਤਾ ਦਾ ਵਿਸ਼ੇ ਬਣਦਾ ਜਾ ਰਿਹਾ ਕਿ ਅੱਗੇ ਹੋਰ ਘਰਾਂ 'ਚ ਸੱਥਰ ਨਾ ਇਦਾਂ।
ਇਹ ਤਾਂ ਬਹੁਤ ਵੱਡਾ ਵਿਸ਼ਾ, ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ। ਔਰ ਸਭ ਤੋਂ ਵੱਡਾ ਜੇ ਨੁਕਸਾਨ ਅੱਜ ਤੁਸੀਂ ਗਿਣਤੀ ਕਰੋ,
ਹੂੰ
ਕਿਉਂਕਿ ਇੱਕ ਤਾਂ ਹਾਦਸਿਆਂ 'ਚ ਜਾਣ ਵਾਲਿਆਂ ਦੀ ਗਿਣਤੀ ਬਹੁਤ ਵੱਡੀ ਹੈ, ਹੁੰਦੇ ਵੀ ਨੌਜਵਾਨ, ਔਰ ਅੱਗੋਂ ਹੁਣ ਪਰਿਵਾਰਾਂ ਦੇ ਵਿੱਚ ਗਿਣਤੀ ਵੀ ਇੱਕ ਇੱਕ ਹੀ ਰਹਿ ਗਈ, ਬਹੁਤ ਥਾਵਾਂ ਤੇ ਇਕੱਲੇ ਹੁੰਦੇ।
ਹੂੰ ਬਿਲਕੁਲ ਠੀਕ।
ਇਸ ਕਰਕੇ ਸੋਚਣਾ ਪੈਣਾ ਸਰਕਾਰਾਂ ਨੂੰ ਵੀ, ਜਨਤਾ ਨੂੰ ਵੀ ਕਿ ਜਿਹੜਾ ਰੂਲ ਆਫ ਲਾਅ ਹੈ, ਜਿਹੜੇ ਟ੍ਰੈਫਿਕ ਦੇ ਨਿਯਮ ਹੈ, ਉਹ ਇਕੱਲੇ ਬਣੇ ਨਹੀਂ ਹੋਣੇ ਚਾਹੀਦੇ, ਇੰਪਲੀਮੈਂਟ ਵੀ ਹੋਣੇ ਚਾਹੀਦੇ।
ਹੂੰ
ਗਰਾਊਂਡ ਦੇ ਉੱਤੇ ਸਾਰਿਆਂ ਨੂੰ ਸਹਿਯੋਗ ਵੀ ਕਰਨਾ ਚਾਹੀਦਾ। ਅਲਟੀਮੇਟਲੀ ਨੁਕਸਾਨ ਸਾਡੇ ਹੀ।
ਨੁਕਸਾਨ ਸਾਡਾ ਹੁੰਦਾ ਇਸ ਵਕਤ ਜਿਹੜਾ ਕਿ ਜੋ ਸਥਿਤੀ ਜਿਸ ਤਰੀਕੇ ਦੇ ਨਾਲ ਜੋ ਸਾਰੇ ਹਾਲਾਤ ਬਣੇ ਨੇ, ਉਹ ਆਪਣੇ ਆਪ ਦੇ ਵਿੱਚ ਜਿਹੜਾ ਕਿ ਇਸ ਵਕਤ ਜੋ ਸਥਿਤੀ ਬਣੀ ਹੈ, ਜਿਸ ਤਰੀਕੇ ਦੇ ਨਾਲ ਜੋ ਹਾਲਾਤ ਨੇ, ਪਰਿਵਾਰਕ ਮੈਂਬਰ ਰਿਚੀ ਦੇ ਜਾਣਨ ਵਾਲੇ, ਰਿਚੀ ਨੂੰ ਮਿਲਣ ਵਰਤਣ ਵਾਲੇ ਸਭ ਇੱਥੇ ਇਸ ਵਕਤ ਉਹ ਪਹੁੰਚੇ ਹੋਏ ਨੇ। ਇਸ ਵਕਤ ਇੱਥੇ ਦੁੱਖ ਦੀ ਘੜੀ 'ਚ ਪਹੁੰਚੇ ਨੇ। ਪਰ ਮੈਂ ਤੁਹਾਨੂੰ ਦੱਸ ਦਿਆਂ ਕਿ ਸ਼ਨੀਵਾਰ ਰਾਤ ਦਾ ਇਹ ਹਾਦਸਾ ਹੈ, ਪੌਣੇ ਕੁ ਗਿਆਰਾਂ ਵਜੇ ਦੇ ਆਸ-ਪਾਸ, ਜੋ ਇੱਕ ਸੀਸੀਟੀਵੀ ਵੀ ਨਿਕਲ ਕੇ ਸਾਹਮਣੇ ਆਈ, ਉਹਦੇ ਵਿੱਚ ਤਿੰਨ ਗੱਡੀਆਂ ਇੱਕੋ ਟਾਈਮ ਦੇ ਉੱਤੇ ਆ ਕੇ ਹਿੱਟ ਹੁੰਦੀਆਂ ਨੇ। ਹਾਲਾਂਕਿ ਇੱਕ ਸੌ ਪੰਜ ਬੀਐਨਐਸ ਧਾਰਾ ਦੇ ਥੱਲੇ ਤਿੰਨੋਂ ਗੱਡੀਆਂ ਦੀ ਨੰਬਰ ਪਲੇਟ ਦੇ ਉੱਤੇ ਜਿਹੜਾ ਹੈ ਕਿ ਉਹ ਐਫ ਆਈ ਆਰ ਜ਼ਰੂਰ ਲੌਜ ਕੀਤੀ ਗਈ ਹੈ। ਹਾਲੇ ਤੱਕ ਅਸਲ ਕਾਰਨ ਨਹੀਂ ਪਤਾ ਲੱਗਿਆ। ਰਿਚੀ ਤੇਜ਼ ਸੀਗਾ, ਗ੍ਰੈਂਡ ਵਿਟਾਰਾ ਜਿਹੜੀ ਸਾਹਮਣੇ ਗੱਡੀ ਆ ਰਹੀ ਸੀ ਉਹ ਤੇਜ਼ ਸੀ, ਜਾਂ ਗ੍ਰੈਂਡ ਵਿਟਾਰਾ ਦੇ ਮਗਰਲੇ ਪਾਸੇ ਜੋ ਦੱਸੀ ਜਾਂਦੀ ਹੈ ਗੱਡੀ ਇੱਕ ਕਰੇਟਾ ਆ ਰਹੀ ਹੈ ਉਹ ਤੇਜ਼ ਸੀਗੀ। ਨਟਸ਼ਲ ਹਾਲੇ ਇਸ ਮਾਮਲੇ 'ਚ ਨਹੀਂ ਨਿਕਲਿਆ ਕਿ ਕਿਸ ਦੀ ਗਲਤੀ ਹੈ, ਪਰ ਇਹ ਜੋ ਤਸਵੀਰ ਹੈ ਇਹ ਉਹਦਾ ਨਤੀਜਾ ਨਿਕਲਿਆ ਇਹ ਹਾਦਸੇ ਦਾ। ਪਰਿਵਾਰ ਨੂੰ ਇੱਕ ਵੱਡਾ ਘਾਟਾ ਇਸ ਵਕਤ ਜੋ ਸਥਿਤੀਆਂ ਨੇ, ਕਿਉਂਕਿ ਗੱਲਾਂ ਜ਼ਰੂਰ ਇੱਥੇ ਕੇਪੀ ਸਾਹਿਬ ਦੀਆਂ ਹੋ ਰਹੀਆਂ, ਜੋ ਉਹਨਾਂ ਦੇ ਦੁੱਖਾਂ ਦਾ ਪਹਾੜ ਟੁੱਟਿਆ ਉਹ ਬਿਲਕੁਲ ਜਿਹੜਾ ਹੈ ਕਿ ਉਹ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਪਰ ਅਸਲ ਵਜ੍ਹਾ ਜੋ ਇਸ ਹਾਦਸੇ ਦੀ ਬਣੀ ਹੈ ਉਸ ਵਿਸ਼ੇ ਦੇ ਉੱਤੇ ਵੀ ਜਿਹੜੀ ਹੈ ਕਿ ਲਗਾਤਾਰ ਜਿਹੜੀ ਹੈ ਕਿ ਉਹ ਚਰਚਾ ਵੀ ਹੋ ਰਹੀ ਹੈ, ਉਸ ਦੇ ਉੱਤੇ ਕੰਮ ਵੀ ਹੋਣ ਨਾਲ ਜਿਹੜਾ ਕਿ ਇਸ ਵਕਤ ਬਣਦਾ। ਪਰ ਮੈਂ ਤੁਹਾਨੂੰ ਇਸ ਵਕਤ ਦੀ ਤਸਵੀਰ ਦਿਖਾ ਦਈਏ ਕਿ ਇਸ ਵਕਤ ਅੰਤਿਮ ਸੰਸਕਾਰ ਦੇ ਮੌਕੇ ਦੂਰ ਦੁਰਾਡੇ ਤੋਂ ਉਹਨਾਂ ਦੇ ਜਿਹੜੇ ਮਿੱਤਰ ਆਏ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਨੇ ਇਸ ਵਕਤ ਜਿਹੜੇ ਜਾਪ ਕਰਦੇ ਪਏ ਨੇ। ਇਸ ਵਕਤ ਇਸ ਹਾਦਸੇ ਦੇ ਵਿੱਚ ਸਾਰੇ ਇੱਥੇ ਜੋ ਇਸ ਵਕਤ ਦੀਆਂ ਸਥਿਤੀਆਂ ਨੇ ਉਹ ਤੁਸੀਂ ਦੇਖ ਸਕਦੇ ਹੋ ਕਿ ਕੇਪੀ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ, ਜਵਾਨ ਪੁੱਤ ਦੀ ਜਿਹੜੀ ਹੈ ਕਿ ਅਰਥੀ ਨੂੰ ਮੋਢਾ ਦੇਣਾ ਪਿਓ ਵਾਸਤੇ ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਹੈ ਕਿ ਉਹ ਦੁੱਖ ਹੁੰਦਾ ਹੈ, ਜੋ ਇਸ ਵਕਤ ਮੌਜੂਦਾ ਸਮੇਂ ਦੇ ਵਿੱਚ, ਮੌਜੂਦਾ ਹਾਲਾਤਾਂ ਦੇ ਵਿੱਚ ਸਰਦਾਰ ਮਹਿੰਦਰ ਸਿੰਘ ਕੇਪੀ ਹੋਰੀ ਹੰਢਾ ਰਹੇ ਨੇ ਆਪਣੇ ਪਿੰਡੇ ਦੇ ਉੱਤੇ। ਕੁਝ ਦੇਰ ਪਹਿਲਾਂ ਜ਼ਰੂਰ ਉਹਨਾਂ ਦਾ ਚਿਹਰਾ ਅਸੀਂ ਦੇਖ ਰਹੇ ਸੀ, ਸਭ ਕੁਝ ਬਿਆਨ ਕਰ ਰਿਹਾ ਉਹ ਚਿਹਰਾ। ਮੁਖ ਅਗਨੀ ਇਸ ਵਕਤ ਜਿਹੜੀ ਹੈ ਕਿ ਉਹ ਭੇਂਟ ਕੀਤੀ ਗਈ ਹੈ। ਹੋਰ ਇਹਨਾਂ ਦੇ ਇੱਥੇ ਵੀ ਮੌਜੂਦ ਨੇ ਜਾਣਨ ਵਾਲੇ। ਇਹ ਸਭ ਤੋਂ ਵੱਡਾ ਘਾਟਾ ਪਰਿਵਾਰ ਤੇ ਕਦੇ ਨਾ ਪੂਰਾ ਹੋਣਾ।
ਹਾਂਜੀ ਸਰ, ਹਾਂਜੀ ਹਾਂਜੀ।
ਤੁਸੀਂ ਇਹਨਾਂ ਦੇ ਜਾਣ ਪਛਾਣ ਰਿਸ਼ਤੇਦਾਰੀ ਚੋਂ ਜਾਂ ਮਿਲਣ ਵਰਤਣ ਵਾਲੇ?
ਅਸੀਂ ਮਿਲਣ ਵਰਤਣ ਵਾਲੇ ਹਾਂ ਜੀ।
ਪਰ ਕੇਪੀ ਸਾਹਿਬ ਨਾਲ ਜੋ ਇਹ ਹੈ ਹਾਦਸਾ ਹਰੇਕ ਅੱਖੋਂ ਨਮ ਹੈ।
ਦੇਖੋ ਜੀ, ਬਹੁਤ ਵੱਡਾ ਕਹਿਰ ਹੈ ਇਹ। ਮੈਂ ਤਾਂ ਕਹਿੰਦਾ ਪਰਮਾਤਮਾ ਨੇ ਪਤਾ ਨਹੀਂ ਕਿਹੜੇ ਜਨਮਾਂ ਦਾ, ਕਿਹੜੇ ਕਰਮਾਂ ਦਾ ਹਿਸਾਬ ਕਿਵੇਂ ਕਿਸ ਤਰੀਕੇ ਨਾਲ ਲਿਆ।
ਕਿੱਦਾਂ?
ਪਹਿਲਾਂ ਇਹਨਾਂ ਦੀ ਵਾਈਫ ਕੇਪੀ ਸਾਹਿਬ ਦੀ, ਹੁਣ ਬੱਚਾ ਜਿਹੜਾ ਕਿ ਨਿਹਾਇਤ ਹੀ ਸ਼ਰੀਫ ਤੇ ਬਹੁਤ ਸਾਊ ਸੀਗਾ ਤੇ ਪਾਠ ਦਾ ਤਾਂ ਬਹੁਤ ਅਸੀਂ ਹਰ ਟਾਈਮ ਪਾਠ ਕਰਦਾ ਤਾ ਪਰਮਾਤਮਾ ਦਾ ਬਹੁਤ ਸੀਗਾ।
ਹੂੰ ਮਿਲਨਸਾਰ। ਅੱਛਾ, ਧਾਰਮਿਕ ਵੀ ਪੂਰਾ ਹੈ।
ਮੈਨੂੰ ਦੱਸਿਆ ਮੇਰੇ ਸਾਡੇ ਸਾਡੇ ਐਮ ਸੀ ਸਾਹਿਬ ਹੈ ਖਰੜ ਤੋਂ ਮੰਨਾ ਜੀ, ਜਿਹੜੇ ਦੇ ਜਵਾਈ ਸਾਹਿਬ ਹੈ, ਕਹਿੰਦੇ ਪਾਠ ਮੈਂ ਬੰਦ ਕਰਿਆ ਘਰ 'ਚ, ਜਦ ਕਮਰੇ 'ਚ ਮੈਂ ਗਿਆ ਇਹਨਾਂ ਦੇ ਅਗਲੇ ਦਿਨ ਨੈਕਸਟ ਡੇ ਵੀ ਪਾ- ਪਾਠ ਮੈਂ ਬੰਦ ਕੀਤਾ।
ਹੂੰ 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 ਅੱਛਾ,
ਉਹ ਇਸ ਕਰਕੇ ਹੁਣ ਇਹਦੇ 'ਚ ਘਾਟਾ ਤਾਂ ਹੁਣ ਨਹੀਂ ਪੂਰਾ ਹੋ ਸਕਦਾ, ਪਰ ਪਰਮਾਤਮਾ ਅੱਗੇ ਅਰਦਾਸ ਸਾਡੀ ਜ਼ਰੂਰ ਹੈ।
ਬਲ ਬਖਸ਼ਣ ਕੇਪੀ ਸਾਹਿਬ ਪਰਿਵਾਰ ਨੂੰ।
ਬਿਲਕੁਲ, ਪਰਮਾਤਮਾ ਕੇਪੀ ਸਾਹਿਬ ਬਹੁਤ ਆਪ ਬੜੇ ਸ਼ਰੀਫ ਇਨਸਾਨ ਨੇ ਜੀ, ਉਹ ਬੜੇ ਚੰਗੇ ਪੰਜਾਬ ਦੇ ਨੇਤਾ ਵੀ ਰਹੇ ਹੈ, ਪੰਜਾਬ ਕਾਂਗਰਸ ਪ੍ਰਧਾਨ ਰਹੇ ਨੇ, ਹੁਣ ਅਕਾਲੀ ਦਲ ਸਿੱਧੂ।
ਬਿਲਕੁਲ ਠੀਕ ਹੈ। ਹਰੇਕ ਉਹ ਅੱਖ ਇਸ ਵਕਤ ਨਮ ਹੈ, ਆਪਣੇ ਜਿਹੜੇ ਹੈ ਕਿ ਉਹ ਤਰੀਕੇ ਦੇ ਨਾਲ ਯਾਦ ਕਰਦੀ ਪਈ ਹੈ, ਉਹ ਕੇਪੀ ਸਾਹਿਬ ਨੂੰ ਸ਼ਰਧਾਂਜਲੀ ਜਿਹੜੀ ਹੈ ਕਿ ਉਹ ਦਿੱਤੀ ਜਾ ਰਹੀ ਹੈ। ਇਸ ਵਕਤ ਪਰਿਵਾਰ ਦੇ ਨਾਲ ਜਾਂ ਜਿੰਨੇ ਵੀ ਇਹਨਾਂ ਦੇ ਰਿਸ਼ਤੇਦਾਰ, ਮਿਲਣ ਵਰਤਣ ਵਾਲੇ, ਸਰਦਾਰ ਮਹਿੰਦਰ ਸਿੰਘ ਕੇਪੀ ਹੋਰਾਂ ਦੇ ਨਾਲ ਜਿਹੜਾ ਕਿ ਉਹ ਦੁੱਖ ਸਾਂਝਾ ਕਰਦੇ ਪਏ ਨੇ, ਕਿਉਂਕਿ ਇਸ ਦੁੱਖ ਦੀ ਘੜੀ ਦੇ ਵਿੱਚ ਥੰਮ ਵਾਂਗੂ ਜਿਹੜੇ ਨੇ ਕਿ ਉਹਨਾਂ ਦੇ ਨਾਲ ਉਹਨਾਂ ਦੇ ਰਿਸ਼ਤੇਦਾਰ, ਚਾਹਵਾਨ, ਜਾਣਨ ਵਾਲੇ ਉਹਨਾਂ ਦੇ ਉਹਨਾਂ ਦੇ ਕੋਲ ਪਹੁੰਚਦੇ ਪਏ ਨੇ। ਵਾਹਿਗੁਰੂ ਪਰਮਾਤਮਾ ਵਿਛੜੀ ਰੂਹ ਨੂੰ ਜਿਹੜੀ ਹੈ ਕਿ ਉਹ ਆਪਣੇ ਚਰਨਾਂ 'ਚ ਸਥਾਨ ਦੇਵੇ। ਤਮਾਮ ਉਹ ਸਿਆਸਤ ਦੇ ਨੁਮਾਇੰਦੇ, ਤਮਾਮ ਉਹਨਾਂ ਦੇ ਰਿਸ਼ਤੇਦਾਰ, ਪਰਿਵਾਰਕ ਮੈਂਬਰ ਜੋ ਕੇਪੀ ਸਾਹਿਬ ਨੂੰ ਲੰਮੇ ਸਮੇਂ ਤੋਂ ਜਾਣਦੇ ਨੇ, ਉਹਨਾਂ ਦੇ ਨਾਲ ਮਿਲਦੇ ਵਰਤਦੇ ਨੇ, ਉਹ ਇਸ ਵਕਤ ਇੱਥੇ ਪਹੁੰਚੇ ਹੋਏ ਨੇ। ਕਦੇ ਨਾ ਪੂਰਾ ਹੋਣ ਵਾਲਾ ਘਾਟਾ। ਇਸ ਵਕਤ jalandhar ਦੇ ਸ਼ਮਸ਼ਾਨ ਘਾਟ ਮਾਡਲ ਟਾਊਨ ਵਿਖੇ ਇਸ ਵਕਤ ਉਹ ਸ਼ਖਸੀਅਤਾਂ ਮੌਜੂਦ ਨੇ। ਮਹਿੰਦਰ ਸਿੰਘ ਕੇਪੀ ਹੋਰਾਂ ਦੇ ਨਾਲ ਇਸ ਵਕਤ ਦੁੱਖ ਸਾਂਝਾ ਕਰਦੀਆਂ ਪਈਆਂ ਨੇ ਉਹ, ਜਿੰਨੇ ਉਹਨਾਂ ਦੇ ਮਿਲਣ ਵਰਤਣ ਵਾਲੇ ਰਿਸ਼ਤੇਦਾਰ ਨੇ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਜੋ ਕਿ ਉਹਨਾਂ ਦੇ ਰਿਸ਼ਤੇਦਾਰ, ਉਹ ਵੀ ਇੱਥੇ ਪਹੁੰਚੇ ਹੋਏ ਨੇ, ਕਿ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਜਿਹੜਾ ਕਿ ਉਹ ਟੁੱਟਿਆ, ਕਦੇ ਨਾ ਪੂਰਾ ਹੋਣ ਵਾਲਾ। ਸਰਦਾਰ ਮਹਿੰਦਰ ਸਿੰਘ ਕੇਪੀ ਹੋਰਾਂ ਨੂੰ।
ਬਰਾੜ ਸਾਹਿਬ, ਕੇਪੀ ਸਾਹਿਬ, ਬਹੁਤ ਵੱਡਾ ਦੁੱਖਾਂ ਦਾ ਘਾਟਾ ਹੈ, ਦੁੱਖ ਜਿਹੜਾ ਹੈ ਵੱਡਾ ਘਾਟਾ।
ਬਾਈ ਜੀ, ਅਨਰਥ ਹੋਇਆ, ਅਨਰਥ ਹੋਇਆ। ਅੱਜ ਸਾਰਾ jalandhar ਜਿਹੜਾ ਹੈਗਾ ਇਹ ਦੁੱਖ ਤੋਂ ਗੁਜ਼ਰ ਰਿਹਾ। ਭਾਵੇਂ ਕੋਈ ਬੰਦਾ ਕਿੱਥੇ ਵੀ ਬੈਠਾ ਹੈ, ਸਾਰੇ ਬੰਦੇ ਦੇ ਕੇ ਸਾਹਿਬ ਨਾਲ ਹਮਦਰਦੀ ਹੈ।
ਕੋਈ ਜਾਣਦਾ ਜਾਂ ਨਹੀਂ ਜਾਣਦਾ, ਉਹ ਵੀ ਇਸ ਵੇਲੇ ਸਥਿਤੀ ਨੂੰ ਵੇਖ ਕੇ ਜਿਹੜਾ
ਉਹ ਵੀ ਇਸ ਸਥਿਤੀ ਨੂੰ ਵੇਖ ਕੇ ਅੱਜ ਸਾਰੇ jalandhar ਦੇ ਸੋਗ ਦੀ ਲਹਿਰ ਹੈ। ਜਿੱਥੇ ਜਿੱਥੇ ਕੇਪੀ ਸਾਹਿਬ ਨੂੰ ਜਾਣਦੇ ਆ ਬੰਦੇ, ਹਰ ਬੰਦਾ ਕਹਿੰਦਾ ਕਿ ਪਰਮਾਤਮਾ ਨੇ ਇੱਕ ਸ਼ਰੀਫ ਬੰਦੇ ਨਾਲ ਧੱਕਾ ਕੀਤਾ।
ਥੋੜਾ ਜਿਹਾ ਰਹਿਮ ਕਰਦਾ ਇਸ
ਪਰਮਾਤਮਾ ਜਵਾਬਦੇਹ ਤਾਂ ਹੈ ਨਹੀਂ ਕਿ, ਪਰ ਲੋਕ ਪਰਮਾਤਮਾ ਨੂੰ ਸਵਾਲ ਪੁੱਛ ਰਹੇ ਆ ਕਿ ਪਰਮਾਤਮਾ ਕੀ ਕੀਤਾ।
ਤਮਾਮ ਉਹਨਾਂ ਦੇ ਜਾਣਨ ਵਾਲੇ ਜਿਹੜੇ ਇਸ ਵਕਤ ਸਭ ਇੱਥੇ ਪਹੁੰਚੇ ਨੇ। ਅਮਰੀ ਸਾਹਿਬ, ਪੁਰਾਣੇ ਸਾਡੇ ਸਾਥੀ ਕੇਪੀ ਸਾਹਿਬ, ਇਸ ਤਰੀਕੇ ਦੇ ਨਾਲ ਦੁੱਖਾਂ ਦਾ ਪਹਾੜ ਟੁੱਟ ਜਾਣਾ, ਇੱਕ ਪਿਓ ਵਾਸਤੇ ਇਸ ਉਮਰ 'ਚ ਪੁੱਤ ਦੀ ਅਰਥੀ ਨੂੰ ਕੰਧਾ ਦੇਣਾ।
ਮੈਂ ਆਪਣੀ ਲਾਈਫ ਵਿੱਚ ਇੱਦਾਂ ਦੇ ਹਾਦਸੇ ਦੇਖੇ ਆ, ਔਰ ਜਿਹੜਾ ਅੱਜ ਇੱਥੇ ਕੇਪੀ ਸਾਹਿਬ ਨਾਲ ਹੋਇਆ, ਮੈਂ ਕਹਿੰਦਾ ਪਰਮਾਤਮਾ ਕਿਸੇ ਦੁਸ਼ਮਣ ਦੇ ਬੱਚੇ ਨਾਲ ਵੀ ਨਾ ਇੱਦਾਂ ਕਰੇ, ਕਿਉਂਕਿ ਅਹ, ਮੇਰੇ ਕੋਲ ਇਹਨਾਂ ਵਾਸਤੇ ਅਲਫਾਜ਼ ਨਹੀਂ ਆ ਵੀ ਮੈਂ ਕੋਈ ਦੁੱਖ ਸਾਂਝਾ ਕਰ ਸਕਾਂ। ਲੇਕਿਨ ਮੈਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਚਾਹੁੰਦਾ ਵੀ ਅਹ, ਇਹੋ ਜਿਹਾ ਸ਼ਰੀਫ ਪੋਲੀਟੀਸ਼ੀਅਨ ਜਿਨ੍ਹਾਂ ਨੂੰ ਮੈਂ ਲਾਈਫ ਵਿੱਚ ਨਹੀਂ ਕਦੀ ਦੇਖਿਆ, ਜਿਨ੍ਹਾਂ ਕੋਲ ਕਾਫੀ ਕੁਝ ਸਿੱਖਣ ਨੂੰ ਮਿਲਿਆ, ਭਾਵੇਂ ਬੇਸ਼ੱਕ ਸਾਡੇ ਵਿਰੋਧੀ ਰਹੇ ਆ, ਲੇਕਿਨ ਮੈਂ ਇਹਨਾਂ ਨੂੰ ਲਾਈਫ ਵਿੱਚ ਵਾਚ ਵੀ ਕੀਤਾ ਔਰ ਦੇਖਿਆ ਵੀ ਹੈ। ਔਰ ਮੈਂ
ਕਿਰਦਾਰ ਸੀ ਜਿਹਨੇ ਹਰੇਕ ਨੂੰ ਆਪਣੇ ਵੱਲ ਖਿੱਚਿਆ।
ਮੈਂ ਇਹਦਾ ਨਾ ਜ਼ਿਕਰ ਨਹੀਂ ਕਰ ਸਕਦਾ ਵੀ ਅਹ, ਕੀ ਕਹਿਣਾ ਚਾਹੀਦਾ ਇਹਦੇ ਬਾਰੇ, ਕਿਉਂਕਿ ਐਜ਼ ਅ ਇਨਸਾਨ ਕੇਪੀ ਬਹੁਤ ਵਧੀਆ ਬੰਦਾ, ਪਰਮਾਤਮਾ ਨੇ ਕਿਸ ਗੱਲ ਦੀ ਸਜ਼ਾ ਦਿੱਤੀ ਹੈ।
ਬਿਲਕੁਲ ਬਿਲਕੁਲ ਠੀਕ ਹੈ, ਇਸ ਸਥਿਤੀ ਇਦਾਂ ਦੀ ਹੈ।
ਅੱਜ ਵਾਹਿਗੁਰੂ ਸੱਚੇ ਪਾਤਸ਼ਾਹ ਨਾਲ ਵੀ ਲੜਨ ਨੂੰ ਦਿਲ ਕਰਦਾ ਪਿਆ। ਹੇ ਵਾਹਿਗੁਰੂ, ਇਹੋ ਜਿਹਾ ਦੁੱਖ ਕਿਸੇ ਦੇ ਘਰ 'ਚ ਨਾ ਦੇਈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਿਪਟੀ ਮੇਅਰ ਸਾਹਿਬ, ਬਹੁਤ ਵੱਡਾ ਦੁੱਖ, ਕਦੇ ਨਾ ਪੂਰਾ ਹੋਣ ਵਾਲਾ ਘਾਟਾ।
ਬਹੁਤ ਵੱਡਾ ਦੁੱਖ ਹੈ। ਬਿਲਕੁਲ ਜੀ, ਕਦੇ ਨਹੀਂ ਪੂਰਾ ਹੋਣ ਵਾਲਾ ਘਾਟਾ ਹੈ ਜੀ। ਬਹੁਤ ਮੰਦਭਾਗੀ ਘਟਨਾ ਵਾਪਰੀ। ਸਾਡੇ ਬਹੁਤ ਹੀ ਸਤਿਕਾਰਯੋਗ ਮਹਿੰਦਰ ਸਿੰਘ ਕੇਪੀ, ਸਾਡੇ ਸਾਬਕਾ ਐਮਪੀ ਸਾਹਿਬ, ਜਿਨ੍ਹਾਂ ਦੇ ਬੇਟੇ ਦੀ ਕੁਝ ਦਿਨ ਪਹਿਲਾਂ ਐਕਸੀਡੈਂਟ 'ਚ ਮੌਤ ਹੋ ਗਈ ਸੀ, ਸੰਸਕਾਰ ਸੀ। ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਖਸ਼ਣ ਬਲ ਬਖਸ਼ਣ। ਅਸੀਂ ਪੂਰਾ ਅਹ, aam aadmi party ਲੀਡਰਸ਼ਿਪ, ਅਸੀਂ ਇਸ ਪਰਿਵਾਰ ਇਸ ਦੁੱਖ ਦੀ ਘੜੀ 'ਚ ਪੂਰੇ ਪਰਿਵਾਰ ਨਾਲ ਅਸੀਂ ਖੜੇ ਹਾਂ ਜੀ।
ਪਰਿਵਾਰ, ਬਿਲਕੁਲ ਬਿਲਕੁਲ, ਧੰਨਵਾਦ। ਤਮਾਮ ਉਹ ਸਿਆਸੀ ਸ਼ਖਸੀਅਤਾਂ, ਤਮਾਮ ਐਸੀ ਉਹ ਚਿਹਰੇ। ਅੰਗੁਰਾਲ ਸਾਹਿਬ, ਇੱਕ ਪਿਓ ਵਾਸਤੇ ਸਭ ਤੋਂ ਵੱਡਾ ਦੁੱਖ ਤਾਂ ਇਹੀ ਹੈ ਕਿ ਆਪਣੇ ਮੋਢੇ ਤੇ ਪੁੱਤ ਦੀ।
ਬੜੇ ਦੁੱਖ ਦਾ ਸਮਾਂ ਹੈ। ਸਰਦਾਰ ਦਰਸ਼ਨ ਸਿੰਘ ਕੇਪੀ ਦਾ ਪਰਿਵਾਰ ਹੈ।
ਹੂੰ
ਮਹਿੰਦਰ ਸਿੰਘ ਕੇਪੀ ਜੋ ਜਿਹਨੇ ਮੇਰੇ ਵਰਗੇ ਕਈ ਰਾਜਨੀਤਿਕ ਲੋਕਾਂ ਨੂੰ ਉਂਗਲ ਫੜ ਕੇ ਚਲਾਇਆ। ਅੱਜ ਅਗਰ ਮੇਰੇ ਕੋਲ ਜੋ ਕੁਝ ਵੀ ਹੈ, ਇਸ ਪਰਿਵਾਰ ਦੀ ਬਹੁਤ ਵੱਡੀ ਦੇਣ ਹੈ। ਮੇਰੇ ਪਿਤਾ ਜੀ ਦਾ ਬੜਾ ਅੱਛਾ ਸੰਬੰਧ ਸੀ।
ਇਸ ਕਰਕੇ ਕਿ ਅੱਜ ਉਹਨਾਂ ਨੂੰ ਹਜੇ ਇੱਕ ਸਾਲ ਹੋਇਆ ਹੈ ਆਂਟੀ ਨੂੰ ਗਏ ਨੂੰ ਹਜੇ, ਪਰ ਅੱਜ ਉਹ ਟੁੱਟ ਗਏ। ਜਿਹਨੇ ਸਹਾਰਾ ਬਣਨਾ ਸੀ ਬੁਢਾਪੇ ਦਾ, ਜਿਹਨੇ ਸਭ ਕੁਝ ਫਿਊਚਰ ਦੇ ਵਿੱਚ ਜਿਹਦੀਆਂ ਉਮੀਦਾਂ ਸੀ, ਇਹ ਪਰਮਾਤਮਾ ਦਾ ਜਿਹੜਾ ਭਾਣਾ ਨੂੰ ਮੰਨਣਾ ਪੈਂਦਾ।
ਸੁੱਖ ਸੁੱਖ ਕੇ ਲਿਆ ਹੈ ਜਿਹਨੂੰ ਸੁੱਖਾਂ ਮੰਗ ਮੰਨਣਾ।
ਇਸ ਕਰਕੇ ਅੱਜ ਕੇਪੀ ਪਰਿਵਾਰ ਦੇ ਨਾਲ ਖੜੇ ਆ। ਇਹ ਦੁੱਖ ਦੇ ਵਿੱਚ ਜਿੰਨ ਇਹੀ ਪਰਮਾਤਮਾ ਅਰਦਾਸ ਕਰਦੇ ਹਾਂ ਕਿ ਇਸ ਪਰਿਵਾਰ ਨੂੰ ਦੁੱਖ ਦੂਰ ਕਰੇ, ਇਸ ਪਰਿਵਾਰ ਨੂੰ ਤਾਕਤ ਸ਼ਕਤੀ ਬਖਸ਼ੇ ਕਿ ਸਮਾਜ ਔਰ ਧਰਮ ਦੀ ਸੇਵਾ ਕਰ ਸਕੇ।
ਹੂੰ ਧੰਨਵਾਦ। ਸ਼ੀਤਲ ਅੰਗੁਰਾਲ, ਹਰੇਕ ਉਹ ਲੋਕ ਜਿਹੜੇ ਨੇ ਕਿ ਇਸ ਆ ਕੇ ਆਪਣੀ ਮਿਲੇ ਹੋ ਤੁਸੀਂ ਕੇਪੀ ਸਾਹਿਬ ਨੂੰ? ਇਸ ਵੇਲੇ ਅਵਸਥਾ ਤਾਂ ਬਹੁਤ ਹੀ ਉਹਨਾਂ ਦੇ ਵਿਚਾਰਿਆਂ ਦੇ ਚਿਹਰਾ ਜ਼ਰੂਰ ਹੈ ਇਸ ਵਕਤ ਜਿਹੜਾ ਕਿ ਉਹ ਖਾਮੋਸ਼ ਹੈ, ਪਰ ਸਭ ਕੁਝ ਦੱਸਦਾ ਪਿਆ।
ਜਿਸ ਤੋਂ ਵੱਡੀ ਕਿਹੜੀ ਸੱਟ ਵੱਜ ਸਕਦੀ ਬੰਦੇ ਨੂੰ, ਜਵਾਨ ਬੱਚਾ, ਠੀਕ ਹੈ ਨਾ, ਔਰ ਉਹਦਾ ਇਸ ਤਰੀਕੇ ਨਾਲ ਚਲੇ ਜਾਣਾ ਤੇ ਕਿਸੇ ਵੀ ਇਨਸਾਨ ਦੇ ਬਹੁਤ ਹੀ ਦੁੱਖ ਦੀ ਘੜੀ ਹੁੰਦਾ।
ਪਰ ਅੱਜ ਸੜਕ ਹਾਦਸੇ,
ਅੱਜ ਪੂਰਾ ਅੱਜ ਪੂਰਾ ਜਿਹੜਾ ਸਾਡਾ ਸ਼ਹਿਰ ਹੈ ਨਾ, ਉਹ ਸ਼ੋਕਗ੍ਰਸਤ ਹੈਗਾ ਪੂਰਾ।
ਤੁਸੀਂ ਉਦੋਂ ਵੀ ਇਹ ਗੱਲ ਆਖੀ ਸੀ ਤੇ ਮੈਂ ਹੁਣੇ ਨਾ ਚੀਮਾ ਸਾਹਿਬ ਨਾਲ ਗੱਲ ਕਰਦਾ ਸੀ, ਕਹਿੰਦੇ ਕਿ ਜੋ ਇਸ ਸਥਾਨ 'ਚ ਇਸ ਵਕਤ ਖੜੇ ਆ, ਜੋ ਵਜ੍ਹਾ ਬਣਿਆ ਲੈ ਗਈ ਕਰਨੀ ਉਹਨੂੰ ਉਹਦੇ ਲਿਖੇ ਸੀ ਸਵਾਸ, ਪਰ ਜੋ ਇੱਕ ਕਾਰਨ ਬਣਿਆ ਉਹ ਹਾਦਸੇ ਦਾ, ਕਹਿੰਦੇ ਉਹਦੇ ਤੇ ਵਿਚਾਰ ਹੋਣਾ ਬਹੁਤ ਜ਼ਰੂਰੀ ਹੈ, ਨਹੀਂ ਤੇ ਸੱਥਰ ਆਉਣ ਵਾਲੇ ਦਿਨਾਂ 'ਚ ਵਿਛਦੇ ਰਹਿਣਗੇ ਘਰਾਂ 'ਚ। ਜਵਾਨ ਮੌਤਾਂ ਹੋ ਰਹੀਆਂ ਸੜਕ ਹਾਦਸੇ ਨੇ, ਮੈਂ ਵੀ ਹੋ ਸਕਦਾ ਉਹਦੇ ਵਿੱਚ, ਕੱਲ੍ਹ ਮੇਰੇ ਨਾਲ ਵੀ ਕੁਝ ਹੋ ਸਕਦਾ, ਕਿਉਂਕਿ ਬੜਾ ਵੱਡਾ ਇੱਕ ਚਿੰਤਾ ਦਾ ਵਿਸ਼ਾ ਹੈ।
ਉਹ ਇਹ ਤਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈਗੀ ਹੈ ਵੀ ਜਿਹੜੀ ਸਪੀਡ ਲਿਮਿਟ ਹੈਗੀ ਹੈ, ਕਿਆ ਉਹ ਇੰਪਲੀਮੈਂਟ ਹੋ ਰਹੀ ਹੈ? ਉਹ ਰਾਤ ਨੂੰ ਜਿਹੜੇ ਲੋਕ ਸ਼ਰਾਬ ਪੀ ਕੇ ਗੱਡੀਆਂ ਚਲਾਉਂਦੇ ਆ, ਉਹਨਾਂ ਦੇ ਉੱਪਰ ਐਸੀ ਸਖਤ ਕਾਰਵਾਈ ਹੋਵੇ, ਬੰਦੇ ਯਾਦ ਕਰਨ ਇੱਕ ਵਾਰੀ ਵਾਕਈ ਵੀ ਅਸੀਂ ਸ਼ਰਾਬ ਪੀ ਕੇ ਗੱਡੀਆਂ ਚਲਾਉਣੀ।
ਇਹ ਚੀਜ਼ ਦੇ ਉੱਤੇ ਠੱਲ ਪੈਣੀ ਬਹੁਤ
ਦੇਖੋ ਨਾ ਕਿਸ ਤਰੀਕੇ ਦੇ ਨਾਲ ਉਹ ਬੰਦੇ ਨੇ ਇਹਨਾਂ ਮਤਲਬ ਇਸ ਪਰਿਵਾਰ ਨੂੰ ਨਸ਼ਟ ਕਰਤਾ, ਮੈਂ ਕਹੂੰਗਾ ਇੱਕ ਤਰ੍ਹਾਂ ਦਾ, ਠੀਕ ਹੈ ਨਾ।
ਨਸ਼ਟ ਕਰ ਨਸ਼ਟ ਕਰ ਕੱਲ੍ਹ ਨੂੰ ਕੋਈ ਵੀ ਹੋ ਸਕਦਾ,
ਉਹ ਬਿਲਕੁਲ ਇਸ ਤਰੀਕੇ ਦੀ ਨਾ, ਇਹ ਤਾਂ ਦੇਖੋ ਪੁਲਿਸ ਕਮਿਸ਼ਨਰ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਅਸੀਂ ਬੇਨਤੀ ਕਰਾਂਗੇ ਵੀ ਇਹਦੇ ਉੱਪਰ ਸਖਤੀ ਹੋਣੀ ਚਾਹੀਦੀ ਕਿ ਜਿਹੜੇ ਕਾਨੂੰਨ ਬਣੇ ਆ ਉਹ ਇੰਪਲੀਮੈਂਟ ਹੋਣ, ਕਾਨੂੰਨ ਕਿਤਾਬਾਂ 'ਚ ਨਾ ਰਹਿ ਜਾਣ।
ਹਰੇਕ ਸ਼ਹਿਰ
ਲੇਕਿਨ ਇੱਥੇ ਤਰਾਸੀ ਹੈ punjab ਦੇ ਵਿੱਚ, ਸਾਡੇ ਕਾਨੂੰਨ ਬਣੇ ਆ ਕਾਗਜ਼ਾਂ 'ਚ ਹੀ ਰਹਿ ਗਏ ਆ, ਉਹ ਸਜ਼ਾ ਕਾਗਜ਼ਾਂ ਦੇ ਵਿੱਚ ਹੈਗੀ ਆ।
ਉਹ ਨਤੀਜੇ ਸਾਹਮਣੇ ਸਾਰਿਆਂ ਦੇ ਸਾਹਮਣੇ, ਅਸੀਂ ਨਤੀਜੇ ਸਾਰੇ ਸਾਹਮਣੇ।
ਕਿੱਡਾ ਦੇਖੋ ਨਾ ਵੀ ਕਿੱਡੀ ਵੱਡੀ ਇਹ ਤਰਾਸੀ ਮੈਂ ਕਹਿ ਸਕਦਾ ਹਾਂ, ਦੁਸ਼ਮਣ ਰੱਬ ਦੁਸ਼ਮਣਾਂ ਨਾ ਕਰਾਵੇ। ਔਰ ਕੇਪੀ ਸਾਹਿਬ ਇੱਕ ਬਹੁਤ ਹੀ ਨੇਕ ਪੋਲੀਟੀਸ਼ੀਅਨ ਹੈਗੇ ਆ, ਜਿਨ੍ਹਾਂ ਨੇ ਕਿਸੇ ਦਾ ਵੀ ਵੈਰ ਉਹ ਨਹੀਂ ਖੱਟਿਆ ਸੀਗਾ, ਪਾਕ ਬਿਲਕੁਲ ਮਤਲਬ ਬੜਾ ਸ਼ਰਾਫਤ ਦਾ ਭਰਿਆ ਜੀਵਨ ਬਤੀਤ ਕੀਤਾ ਉਹਨਾਂ ਨੇ।
ਪਾਕ ਸਾਫ ਕਿਰਦਾਰ।
ਜੇ ਉਹਨਾਂ ਨੇ ਇਸ ਤਰ੍ਹਾਂ ਦੀ ਘਟਨਾ ਵਾਪਰੀ ਗਈ ਤਾਂ ਅਸੀਂ ਤਾਂ ਰੱਬ ਨੂੰ ਵੀ ਲਾਂਭਾ ਦੇਵਾਂਗੇ।
ਦੁੱਗਲ ਸਾਹਿਬ, ਐਸੋਸੀਏਸ਼ਨ ਨੂੰ ਸੰਬੰਧ ਰੱਖਦੇ ਹੋ ਕਈ ਕੰਮਾਂ 'ਚ ਵੀ ਅੱਗੇ। ਮੈਂ ਆਉਣਾ ਇੱਕ ਮਿੰਟ ਤੁਹਾਡੇ ਕੋਲ। ਚੰਨੀ ਸਾਹਿਬ ਇੱਥੋਂ ਚਰਨ ਚੰਨੀ ਸਾਹਿਬ, ਦੁੱਖ ਜਿਹੜਾ ਹੈ ਕਿ ਸ਼ਬਦਾਂ 'ਚ ਬਿਆਨ ਹੋਣ ਵਾਲਾ ਨਹੀਂ ਹੈ, ਪਰ ਇਹੋ ਜਿਹੇ ਹਾਦਸੇ ਕਿੰਨੀ ਦੇਰ ਤੱਕ, ਜੋ ਅੱਜ ਪਰਿਵਾਰ ਦਾ ਹਾਲ ਹੈ, ਕੇਪੀ ਸਾਹਿਬ ਵੀ ਜਾਣ ਸਕਦੇ ਨੇ ਕਿਸ ਤਰੀਕੇ ਨਾਲ ਉਹਨਾਂ ਦੀ।
ਸਭ ਤੋਂ ਬੜਾ ਦੁੱਖ ਬੰਦੇ ਲਈ ਉਹ ਹੈ ਕਿ ਉਹਨੂੰ ਸਭ ਤੋਂ ਬੜਾ ਭਾਰ ਹੈ ਇਹ ਮੋਢਿਆਂ ਤੇ ਕਿ ਉਹਨੂੰ ਆਪਣੇ ਨੌਜਵਾਨ ਮੁੰਡੇ ਦੀ ਅਰਥੀ ਨੂੰ ਮੋਢਾ ਦੇਣਾ ਪਵੇ।
ਕੇਪੀ ਸਾਹਿਬ ਬਹੁਤ ਹੀ ਨੇਕ ਸ਼ਰੀਫ ਆਦਮੀ ਹੈ। ਉਹਨਾਂ ਨੂੰ ਪਹਿਲਾਂ ਪਤਨੀ ਜਾਣ ਦਾ ਦੁੱਖ ਸਹਿਣਾ ਪਿਆ, ਹੁਣ ਨੌਜਵਾਨ ਮੁੰਡਾ, ਇੱਕੋ ਇੱਕ ਮੁੰਡਾ ਸੀ, ਉਹ ਚਲੇ ਗਿਆ ਤਾਂ ਘਰ ਹੀ ਖਾਲੀ ਹੋ ਗਿਆ। ਬਹੁਤ ਭਾਰੀ ਦੁੱਖ ਹੈ। ਪਰਮਾਤਮਾ ਨੂੰ ਇਹ ਅਰਦਾਸ ਹੈ ਕਿ ਉਹ ਉਹਨਾਂ ਨੂੰ ਤਾਕਤ ਦੇਵੇ ਕਿ ਉਹ ਇਹ ਦੁੱਖ ਨੂੰ ਸਹਿ ਸਕਣ।
ਮੇਰਾ ਇੱਕ ਨਾ ਨਿੱਜੀ ਸਵਾਲ ਹੈ, ਤੁਸੀਂ ਸਾਂਸਦ ਵੀ ਹੋ jalandhar ਦੇ, ਤੁਹਾਡੇ ਪਰਿਵਾਰ 'ਚ ਇਹ ਨਿੱਜੀ ਤੌਰ ਤੇ ਤੁਹਾਨੂੰ ਘਾਟਾ, ਕਾਰਨ ਜੋ ਹਾਦਸੇ ਦੀ ਵਜ੍ਹਾ ਬਣੀ, ਇਹਦੇ ਤੇ ਵੀ ਕੁਝ ਆਉਣ ਵਾਲੇ ਦਿਨਾਂ 'ਚ ਪਲੈਨਿੰਗ ਰੂਲ ਜਿਹੜੀ ਇਹਦੀ ਹਾਈ
ਇਹ ਕੋਈ ਕਾਰਨ ਨਹੀਂ ਹੈ ਕਿ ਅਚਾਨਕ ਮੁੰਡੇ ਦਾ ਮੋਬਾਈਲ ਰਹਿ ਗਿਆ ਸੀ ਘਰ ਕਿਸੇ ਦੋਸਤ ਦਾ। ਕਹਿੰਦਾ ਪਿਤਾ ਜੀ ਮੈਂ ਦਸ ਮਿੰਟ ਜਾ ਕੇ ਆ ਮੋਬਾਈਲ ਦੇਵਾਂ, ਨਾਲ ਦੀ ਗਲੀ ਜਾਣਾ ਸੀ, ਰਸਤੇ 'ਚ ਅਟੈਕ।
ਹੂੰ ਓਵਰ ਸਪੀਡਿੰਗ ਦੀ ਵੀ ਇੱਥੇ ਗੱਲ ਥੋੜਾ ਜਿਹਾ ਇਹਨਾਂ ਤੇ ਰੂਲ ਲਾਅ ਐਂਡ ਆਰਡਰ ਤੇ ਕਰੋਗੇ ਕੁਛ ਇਹਦੇ ਤੇ?
ਉਹ ਤਾਂ ਉਹ ਡਿਫਰੈਂਟ ਗੱਲ ਹੈ ਕਿ ਕਿਸ ਤਰ੍ਹਾਂ ਹੋਇਆ ਹਾਦਸਾ, ਲੇਕਿਨ ਸਾਡਾ ਤਾਂ ਮੁੰਡਾ ਚਲਿਆ ਗਿਆ।
ਜੀ ਹਾਂ, ਤੁਹਾਡਾ ਤਾਂ ਨਿੱਜੀ ਤੌਰ ਤੇ ਘਾਟਾ। ਸਰਦਾਰ ਚਰਨਜੀਤ ਸਿੰਘ ਚੰਨੀ ਇਸ ਵਕਤ ਇੱਥੇ ਪਹੁੰਚੇ ਸਨ ਕਿਉਂਕਿ ਪਰਿਵਾਰਕ ਇਹਨਾਂ ਦੇ ਜਿਹੜੇ ਨੇ ਸੰਬੰਧ ਨੇ, ਰਿਸ਼ਤੇਦਾਰੀ ਹੈ ਇਹਨਾਂ ਦੀ ਕੇਪੀ ਪਰਿਵਾਰ ਦੇ ਨਾਲ। ਦੁੱਗਲ ਸਾਹਿਬ, ਐਸੋਸੀਏਸ਼ਨ ਨੂੰ ਬਿਲੋਂਗ ਵੀ ਕਰਦੇ ਹੋ, ਜਿਸ ਥਾਂ ਤੇ ਤੁਹਾਡੀ ਦੁਕਾਨ ਵੀ ਹੈ, ਤੁਸੀਂ ਜਾਂਦੇ ਵੀ ਰਹਿੰਦੇ ਹੋ। ਭੰਡਾਰੀ ਸਾਹਿਬ ਜੋ ਜ਼ਿਕਰ ਕਰਦੇ ਸੀ ਦਰੁਸਤ ਕਹਿ ਰਹੇ ਨੇ?
ਦੇਖੋ ਜੀ, ਪਹਿਲਾਂ ਤੇ ਇਹ ਆ ਕਿ ਮਾਂ-ਬਾਪ ਸੁੱਖਾਂ ਸੁੱਖ ਕੇ ਬੱਚੇ ਨੂੰ ਲੈਂਦੇ ਨੇ। ਕਿਸੇ ਮਾਂ-ਬਾਪ ਦਾ ਬੱਚਾ ਚਲੇ ਜਾਣਾ, ਭੈਣ ਦਾ ਭਰਾ ਚਲੇ ਜਾਣਾ, ਭਾਈ ਦਾ ਭਾਈ ਚਲੇ ਜਾਣਾ, ਇਹ ਤੋਂ ਵੱਡੀ ਦੁੱਖ ਦੀ ਘਟਨਾ ਨਹੀਂ ਹੋ ਸਕਦੀ। ਔਰ ਜਿਹੜੀ ਆ ਘਟਨਾ ਆ ਬਹੁਤ ਦੁੱਖਦਾਇਕ ਘਟਨਾ ਹੈ, ਬੇਵਕਤੀ ਹੈ ਜਿਹੜੀ ਘਟਨਾ ਆ। ਔਰ ਅੱਜ ਨਹੀਂ, ਬੜੇ ਸਾਲਾਂ ਤੋਂ ਜੋ ਅਸੀਂ ਸੁਣਦੇ ਵੀ ਸੀਗੇ ਤੇ ਹੁਣ ਜੋ ਕਿ ਮੈਂ ਮਾਡਲ ਟਾਊਨ 'ਚ ਦੇਖਦਾ ਵੀ ਆ ਕਿ ਜਿੰਨੀ ਵਾਰ ਵੀ ਇੱਥੇ ਘਟਨਾ ਹੁੰਦੀਆਂ ਨੇ, ਸ਼ਨੀਵਾਰ ਹੁੰਦੀਆਂ ਨੇ। ਸ਼ਨੀਵਾਰ ਦਾ ਜਿਹੜਾ ਦਿਨ ਹੁੰਦਾ ਆ, ਉਹਦੇ 'ਚ ਕੀ ਹੁੰਦਾ ਆ ਕਿ ਕੁਝ ਲੋਕ ਸੱਜਿਓ ਖੱਬਿਓ ਵੀ ਕਸਬਿਆਂ ਤੋਂ ਆ ਕੇ ਇੱਥੇ ਗੱਡੀਆਂ ਦੀਆਂ ਰੇਸਾਂ ਲਗਾਉਂਦੇ ਨੇ। ਔਰ ਇਹ ਤੇ ਇੱਕ ਉਹ ਸੀ ਕਿ ਸਮਝ ਲਓ ਕਿ ਮੌਤ, ਸਮਾਂ, ਸਥਾਨ ਤੇ ਸਰੀਰ ਨਿਸ਼ਚਿਤ ਹੈ। ਔਰ ਕੀ ਬਹਾਨਾ ਬਣਿਆ, ਦੋਸਤ ਦਾ ਮੋਬਾਈਲ ਦੇਣ ਗਿਆ ਤੇ ਇਹ ਕੰਮ ਹੋ ਗਿਆ। ਪ੍ਰਸ਼ਾਸਨ ਦੇ ਕੋਲ ਇਹੀ ਮੰਗ ਕਰਦੇ ਆ, ਜਿੱਦਾਂ ਕੇਡੀ ਭੰਡਾਰੀ ਸਾਹਿਬ ਨੇ ਦੱਸਿਆ ਕਿ ਡੀਜੀਪੀ ਸਾਹਿਬ, ਜਿਹੜੇ ਵੀ ਲੋਕ ਇਸ ਰੋਡ ਤੇ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਨੇ, ਬਾਈਕ ਚਲਾਉਂਦੇ ਨੇ, ਉਹਨਾਂ ਨੂੰ ਬਖਸ਼ਣਾ ਨਹੀਂ ਚਾਹੀਦਾ। ਉਹਦੇ 'ਚ ਮੈਂ ਵੀ ਹੋ ਸਕਦਾ ਜੇ ਮੈਂ ਮਾਡਲ ਟਾਊਨ ਦੀ ਨੁਮਾਇੰਦਗੀ ਕਰਦਾ ਆ। ਅੱਜ jalandhar ਹੀ ਨਹੀਂ, ਲਾਗੇ ਲਾਗੇ ਕਸਬਿਆਂ 'ਚ ਵੀ ਇੰਨਾ ਕੁ ਭਾਜੀ ਸ਼ੋਕ ਦੀ ਲਹਿਰ ਆ ਕਿ ਪੈਂਤੀ ਸਾਲ ਦਾ ਜਵਾਨ ਬੱਚਾ ਚਲੇ ਜਾਣਾ, ਇਹ ਤੋਂ ਵੱਡਾ ਕੋਈ ਦੁੱਖ ਨਹੀਂ ਹੈਗਾ। ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਕਿ ਆਹ ਜਿਹੜਾ ਰੋਡ ਹੈ, ਇੱਥੇ ਜਾਂ ਤੇ ਕੁਛ ਐਦਾਂ ਦਾ ਉਪਰਾਲਾ ਕੀਤਾ ਜਾਵੇ ਜਿਹਦੇ ਨਾਲ ਗੱਡੀਆਂ, ਸਕੂਟਰ ਜੋ ਹੌਲੀ ਚੱਲਣ, ਤੇ ਜੋ ਲੋਕ ਸ਼ਰਾਬ ਪੀ ਕੇ ਇਸ ਰੋਡ ਨੂੰ ਹਾਤਾ ਰੋਡ ਬਣਾਇਆ ਆ, ਮੈਂ ਕਹਿੰਦਾ ਉਹਨਾਂ ਤੇ ਕੜੀ ਤੇ ਕੜੀ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਉਹਨਾਂ ਲੋਕਾਂ ਦੇ ਮਗਰ ਕਦੀ ਨਹੀਂ ਜਾਵਾਂਗੇ ਜਿਹੜੇ ਲੋਕ ਸ਼ਰਾਬ ਪੀ ਕੇ ਰੈਸ਼ ਗੱਡੀ ਚਲਾਉਣਗੇ। ਅਸੀਂ ਆਪਣੀ ਐਸੋਸੀਏਸ਼ਨ ਵੱਲੋਂ ਕਮਿਸ਼ਨਰ ਆਫ ਪੁਲਿਸ ਨੂੰ, ਡਿਪਟੀ ਕਮਿਸ਼ਨਰ ਨੂੰ ਤੋਂ ਕਮਿਸ਼ਨਰ ਕਾਰਪੋਰੇਸ਼ਨ ਨੂੰ ਇਹ ਹਦਾਇਤ ਕਰਾਂਗੇ ਜੀ। ਧੰਨਵਾਦ।
ਧੰਨਵਾਦ ਜੀ।
ਕਿ ਇਸ ਵਕਤ ਹਰੇਕ ਬੰਦੇ ਦਾ ਆਪਣੇ ਪੱਧਰ ਦੇ ਉੱਤੇ ਰੋਸ਼ ਹੈ। ਰਾਜੀਵ ਦੁੱਗਲ ਜਿਨ੍ਹਾਂ ਨੇ ਇਹ ਗੱਲ ਵੀ ਕੀਤੀ ਹੈ ਕਿ ਜੋ ਇਸ ਹਾਦਸੇ ਦਾ ਕਾਰਨ ਬਣਿਆ, ਜੋ ਇਹ ਸਥਿਤੀ ਬਣੀ ਹੈ। ਤਸਵੀਰ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ ਸੀ jalandhar ਦੇ ਮਾਡਲ ਟਾਊਨ ਸ਼ਮਸ਼ਾਨ ਘਾਟ ਤੋਂ, ਜਿੱਥੇ ਮਹਿੰਦਰ ਸਿੰਘ ਕੇਪੀ ਹੋਰਾਂ ਦੇ ਪੁੱਤਰ ਦਾ ਜਿਹੜਾ ਕਿ ਅੰਤਿਮ ਸੰਸਕਾਰ ਕੀਤਾ ਗਿਆ। ਸੜਕ ਹਾਦਸੇ ਦੇ ਵਿੱਚ ਜਿਹੜੀ ਉਹਨਾਂ ਦੀ ਮੌਤ ਹੋਈ, ਸ਼ਨੀਵਾਰ ਦੇਰ ਰਾਤ ਨੂੰ ਇਹ ਹਾਦਸਾ ਹੋਇਆ। ਤਿੰਨ ਲੋਕਾਂ ਦੀਆਂ ਜਿਹੜੀਆਂ ਗੱਡੀਆਂ ਸੀ, ਉਹਨਾਂ ਦੀ ਨੰਬਰ ਪਲੇਟ ਦੇ ਉੱਤੇ ਜਿਹੜਾ ਹੈ ਕਿ ਮਾਮਲਾ ਦਰਜ ਕੀਤਾ ਗਿਆ। ਹਾਲੇ ਤੱਕ ਇਸ ਮਾਮਲੇ 'ਚ ਗ੍ਰਿਫਤਾਰੀ ਜਿਹੜੀ ਹੈ ਉਹ ਨਹੀਂ ਹੋ ਪਾਈ ਹੈ, ਪਰ ਅੱਜ ਅੰਤਿਮ ਜਿਹੜੀਆਂ ਰਸਮਾਂ ਪੂਰੀਆਂ ਕੀਤੀਆਂ ਗਈਆਂ ਨੇ। ਕੇਪੀ ਪਰਿਵਾਰ ਦੇ ਦੁੱਖ 'ਚ ਤਮਾਮ ਉਹ ਸਿਆਸਤਦਾਨ punjab ਦੇ ਪਹੁੰਚੇ ਨੇ, ਸ਼ਿਰਕਤ ਉਹਨਾਂ ਨੇ ਕੀਤੀ ਹੈ ਤੇ ਸ਼ਰਧਾਂਜਲੀ ਜਿਹੜੀ ਹੈ ਕਿ ਉਹ ਭੇਟ ਕੀਤੀ ਹੈ। ਮੇਰੇ ਕੈਮਰਾ ਪਰਸਨ ਜਗਰੂਪ ਤੇ ਮੈਨੂੰ ਪ੍ਰਮਿਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।